ਹੁਣ ਤਾਂ ਗਈ ਹੈ ਨਾ ਆਪੇ,
ਕਿਵੇਂ
ਹੁਣ ਤਾਂ ਗਈ ਮਾਂ।
ਲੱਕੜ ਜਾਊ।
ਲੋ ਜੀ, ਲੱਕੜ ਜਿਹੜੀ ਆ ਅੜੀ ਪਈ ਹੈਗੀ, ਪਾੜਨ ਲੱਗੇ ਅੱਜ, ਖੋਆ ਕੱਢਾਂਗੇ। ਸੋ
ਮੈਂ ਇਹ ਸੀ
ਬਿੰਦਰੀ ਸੀ ਜਿਹੜਾ ਆਇਆ ਸੀ, ਤੂੰ ਪੁੱਛ ਲੈਂਦਾ ਇਹਨੂੰ ਕੌਣ ਸੀ।
ਹੈ ਉਹਨਾਂ ਦੀ ਕਹਿੰਦਾ ਕਮਾਂਡ ਮੱਥਾ ਕਹਿੰਦਾ ਚੱਲ ਉਹਨੂੰ ਦੇਖ ਲੈਣੇ ਮੈਂ ਦੇਖ।
ਤੇ ਸਾਗ ਆ ਜਿਹੜਾ ਆਪਾਂ ਬਣਾਉਣ ਲੱਗ ਰਹੇ ਹਾਂਗੇ ਘਰੇ। ਤੇ ਸਾਗ ਬਣਦਾ ਕਿਵੇਂ ਆ ਇਹ ਵੀ ਤੁਹਾਨੂੰ ਦੱਸਾਂਗੇ। ਆ ਬਹੁਤ ਘੈਂਟ ਆ ਸਾਗ ਬਣਾਉਣ ਦਾ ਤਰੀਕਾ ਗਾ, ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਸਾਗ ਆ ਤਿਆਰ ਕੀਤਾ ਜਾਊਗਾ ਅੱਜ। ਤੇ ਮੇਰੀ ਮਾਤਾ ਜੀ ਜਿਹੜੀ ਸਾਗ ਬਣਾਉਣ ਲੱਗ ਰਹੇ ਨੇ। ਸਾਗ ਦੀ ਜਿਹੜੀ ਪ੍ਰਕਿਰਿਆ ਹੈਗੀ, ਇਹਨੂੰ ਕੀ ਕਹਿੰਦੇ ਆ ਮਾਂ? ਇਹਨੂੰ ਜਿਹੜਾ ਹੱਥ 'ਚ ਫੜ ਰੱਖਿਆ ਕੀ ਕਹਿੰਦੇ ਨੇ ਇਹਨੂੰ?
ਸਾਗ ਘੋਟਣਾ ਵਧੀਆ।
ਵਧੀਆ ਸਾਗ ਵਾਲਾ ਘੁੱਟਣਾ ਵਧੀਆ ਹੈ। ਦੇਖੋ ਜੀ ਸਾਗ ਦੀ ਪ੍ਰਕਿਰਿਆ ਇਸ ਤਰ੍ਹਾਂ। ਆਹ ਮੇਰੀ ਮਾਂ ਗੀ ਜੀ, ਉਹ ਮੇਰੇ ਫਾਦਰ ਸਾਹਿਬ ਨੇ। ਆਹ ਸਾਡਾ ਘਰ ਹੈ ਜੀ, ਸਿੰਪਲ ਜਿਹਾ, ਵੈਰੀ ਸਿੰਪਲ। ਆ ਗਈ ਮਿਹਨਤ ਸਾਗ ਨੂੰ ਬਣਾਉਣ ਲੱਗੇ ਜਿਹੜੀ ਲੱਗਦੀ ਹੈ।
ਬੜੇ ਹੋਏ ਬੰਦਾ।
ਸਮਾਈਲ ਦੇਖੋ ਜੀ, ਕਿੰਨੀ ਸੋਹਣੀ ਸਮਾਈਲ ਹੈ। ਮੇਰੀ ਮੰਮੀ ਨੋਜੀ ਪੁੰਦੇ ਹੋਏ। ਸਾਗ ਜਿਹੜਾ ਹੁਣ ਇਹ ਤਿਆਰ ਹੋਣ ਲੱਗਾ ਹੈਗਾ, ਕਿਉਂਕਿ ਠੰਡ ਦਾ ਮਾਹੌਲ ਹੈ ਜਿਹੜਾ, ਜ਼ੁਕਾਮ ਦਾ ਹੋਣਾ ਲਾਜ਼ਮੀ ਹੈ, ਜ਼ੁਕਾਮ ਲੱਗ ਜਾਂਦਾ ਗਾ। ਅਤੇ ਵੈਸੇ ਪੂਰੀ ਸਫਾਈ ਨਾਲ ਹੀ ਬਣਦਾ ਸਾਗ। ਅਤੇ ਸਾਗ ਲਈ ਲੱਕੜ ਆਪਾਂ ਨੇ ਜਿਹੜੀ ਕੱਲ੍ਹ ਪਾੜ ਲਈ ਸੀ, ਬਹੁਤ ਜ਼ੋਰ ਲੱਗਿਆ ਸਾਗ ਬਣਾਉਣ ਲੱਗੇ। ਅਤੇ ਸਾਗ ਨੂੰ ਬਣਾਉਣ ਲੱਗੇ ਮਿਹਨਤ ਬਹੁਤ ਲੱਗਦੀ ਹੈ ਜੀ। ਪਹਿਲਾਂ ਸਾਗ ਲਿਆਉਣਾ ਪੈਂਦਾ, ਫਿਰ ਬੰਦਲਾਂ ਤੋੜਨੀਆਂ ਪੈਂਦੀਆਂ ਨੇ, ਲੱਕੜ ਦਾ ਪ੍ਰਬੰਧ ਅੱਡ ਕਰਨਾ ਪੈਂਦਾ ਗਾ ਅਤੇ ਸਾਰਾ
ਕੁਛ ਕਰਨਾ ਪੈਂਦਾ ਕਹਿੰਦੇ
ਲੱਕੜਾਂ ਫੜਾ ਕਰੇ ਬੁੜਾ ਲੈਣਾ ਕਹਿਣਾ।
ਕੁਛ ਕਰਨਾ ਪੈਂਦਾ। ਆਹ ਦੇਖੋ ਜੀ, ਸਾਗ ਆ ਜਿਹੜਾ ਪੂਰਾ ਤਿਆਰ ਹੈ।
ਝੱਟ ਝੱਟ ਲਾ ਕੇ ਨਾ ਇਹਦਾ ਮੁੱਕੇ ਨਾ
ਇੱਧਰ ਜ਼ੋਰ ਲੱਗਿਆ ਪਿਆ ਸਾਰੇ ਟੱਬਰ ਦਾ ਸਾਗ ਬਣਾਉਣ ਲੱਗੇ, ਜ਼ੋਰ ਲੱਗਿਆ ਪਿਆ ਨਾ ਆਪੇ। ਆਓ ਫਿਰ ਕੋਈ ਗੱਲਬਾਤ ਤਾਜੀ। ਵਧੀਆ ਬਣਾਈਓ ਸਾਗ, ਕੱਚਾ ਕੰਮ ਨਾ ਕਰਦੀਆਂ।
ਕੋਲ ਵਾਲੇ ਆ ਸਾਗ ਤੋੜ ਕੇ ਨਾ।
ਆਦਾ ਚੀਰ ਲਿਆ ਹੈ।
ਪ੍ਰੋਸੈਸ ਚੱਲਦਾ ਹੋਇਆ।
ਸਾਗ ਵਧੀਆ ਉਹ ਮੁੰਡਾ ਦੇਖੀ ਚੁੱਲ੍ਹੇ ਦੇ ਮੂਹਰੇ ਬੈਠਿਆ ਨਾ।
ਠੰਡ ਤੇ ਨਾਲੇ ਤਾਂ ਠੰਡ ਚ ਆਇਆ ਵੀ ਸੇਕਿਆ ਜਾਂਦਾ, ਨਾਲੇ ਸਾਗ ਬਣ ਜਾਂਦਾ ਨਾ ਵਧੀਆ।
ਇਹਨੂੰ ਕਹਿੰਦੇ।
ਛੋਲਿਆਂ ਦੇ ਦਾਣੇ ਚੱਲ ਰਹੇ ਨੇ।